ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਅੱਜ ਆਪਾਂ ਜਾ ਰਹੇ ਹਾਂ ਵਿਆਹ ਤੇ, ਔਰ ਵਿਆਹ ਜਾਣਾ ਜੀ ਆਪਾਂ ਨੇ ਨੇੜੇ ਹੀ ਹੈ, ਡੇਰਾਬੱਸੀ ਦੇ ਕੋਲ ਪੈਲਸ ਹੈ ਜੀ, ਤੇ ਡੇਰਾਬੱਸੀ ਦੇ ਕੋਲ ਜਾਊਂਗੇ ਆਪਾਂ। ਫਿਲਹਾਲ 11:45 ਹੋ ਗਏ, 12 ਕੁ ਵਜੇ ਪਹੁੰਚ ਜੂਗੇ 15 ਮਿੰਟ 'ਚ। ਔਰ ਰੂਪੈਂਜਲ ਵੀ ਰੈਡੀ ਹੈ, ਜੋਤ ਵੀ ਪਿੱਛੇ ਹੈ, ਔਰ ਲਿਓ ਨੂੰ ਛੱਡ ਕੇ ਆਏ ਆ ਚਾਚੀ ਕੇ ਘਰਾਂ। ਤੇ ਚਲੋ ਜੀ, ਚੱਲਦੇ ਹਾਂ ਆਪਾਂ ਵਿਆਹ ਦੇ ਵਿੱਚ, ਦੇਖਦੇ ਹਾਂ ਰੰਗ ਢੰਗ ਕਿਹੋ ਜਿਹੇ ਆ। ਅਸੀਂ ਵੀ ਤੁਹਾਡੇ ਨਾਲ ਹੀ ਦੇਖੂਗੇ, ਕਿਉਂਕਿ ਮੈਨੂੰ ਵੀ ਨਹੀਂ ਪਤਾ, ਹਾਲੇ ਵੀਡੀਓ ਸਟਾਰਟ ਕਰੀ ਹੈ। ਤੇ ਚਲੋ ਜੀ, ਚੱਲਦੇ ਹਾਂ ਵਿਆਹ ਦੇ ਵਿੱਚ ਆਪਾਂ ਹੁਣ। ਤੇ ਕਿਆ? ਤੋ ਲੋ ਜੀ, ਜਸਟ ਪੈਲਸ 'ਚ ਪਹੁੰਚ ਚੁੱਕੇ ਹਾਂ ਆਪਾਂ ਤੇ ਐਂਟਰੀ ਹੋ ਰਹੀ ਹੈ ਹੁਣ ਆਪਣੀ। ਤੋ ਲੋ ਜੀ, ਹੁਣ ਆਪਣੀ ਐਂਟਰੀ ਹੋ ਰਹੀ ਹੈ ਅੰਦਰ ਤੇ ਹੁਣ ਅਸੀਂ ਜਾਊਂਗੇ, ਪਹਿਲਾਂ ਕੁਝ ਖਾਊਂਗੇ ਪੀਊਂਗੇ, ਕਿਉਂਕਿ ਭੁੱਖ ਲੱਗੀ ਵੀ ਆ ਬਈ। 12 ਵਜੇ ਪਹੁੰਚੇ ਤੇ ਅਸੀਂ ਪੈਲਸ ਦੇ ਅੰਦਰ ਔਰ ਬਹੁਤ ਵਧੀਆ ਅਰੇਂਜਮੈਂਟ ਕਰਿਆ ਹੋਇਆ ਤਾ। ਇਹ ਤਾਂ ਜੀ ਰਾਮਗੜ੍ਹ ਦੇ ਕੋਲ ਹੈ ਜੀ, ਜੀਰਕਪੁਰ, ਰਾਮਗੜ੍ਹ, ਇੱਧਰਲੇ ਏਰੀਏ ਕੰਨੀ ਸਾਰੇ ਹੀ ਪੈਲਸ, ਜਿੰਨੇ ਵੀ ਪੈਲਸ ਹੈ ਨਾ, ਸਾਰੇ ਹੀ ਬਹੁਤ ਵਧੀਆ ਬਣੇ ਹੋਏ ਹੈ। ਤੇ ਜੋਤ ਲੱਗੀ ਤੀ ਆਪਣੀ ਪੇਟ ਪੂਜਾ ਕਰਨ ਔਰ ਮੈਂ ਵੀ ਸੋਚ ਰਹੀ ਹਾਂ ਕਿ ਕੁਝ ਖਾਵਾਂ ਪੀਵਾਂ, ਕਿਉਂਕਿ ਮੈਨੂੰ ਵੀ ਲੱਗੀ ਵੀ ਆ ਭੁੱਖ। ਮੈਂ ਪਹਿਲਾਂ ਵੀਡੀਓ ਸ਼ੂਟ ਕਰ ਰਹੀ ਥੀ ਤੇ ਮੈਨੂੰ ਖਾਣਾ ਜੀ ਡੋਸਾ, ਮੈਂ ਲੈ ਕੇ ਆਉਂਗੀ ਆਪਣਾ ਡੋਸਾ, ਕਿਉਂਕਿ ਵਿਆਹ ਦੇ ਵਿੱਚ ਮੈਂ ਕੁਝ ਨਹੀਂ ਖਾਇਆ ਕਰਦੀ, ਜਾਂ ਟਿੱਕੀ ਜਾਂ ਡੋਸਾ। ਔਰ ਰੂਪੈਂਜਲ ਖਾ ਰਹੀ ਹੈ ਆਪਣੀ ਚੌਮਿਨ ਤੇ ਮੈਂ ਖਾਊਂਗੀ ਡੋਸਾ। ਔਰ ਦੂਜੇ ਪਾਸੇ ਬਰਾਤ ਵੀ ਆ ਗਈ ਹੈ ਜੀ, ਚਲੋ ਦੇਖਦੇ ਹਾਂ ਬਰਾਤ। ਤੋ ਲੋ ਜੀ, ਪੈਲਸ ਦੇ ਅੰਦਰ ਵੀ ਬਹੁਤ ਵਧੀਆ, ਯਾਨੀ ਇਕੱਠ ਵੀ ਬਹੁਤ ਵਧੀਆ ਹੋਇਆ ਵਾ ਤਾ। ਕੁਝ ਕੁੜੀ ਵਾਲੇ ਤੇ ਕੁਝ ਮੁੰਡੇ ਵਾਲੇ ਤੇ, ਯਾਨੀ ਦੋਨੋਂ ਪਾਸੇ ਬਿਲਕੁਲ ਵਧੀਆ ਵਿਆਹ ਹੋਇਆ ਜੀ। ਅਰੇਂਜਮੈਂਟ, ਕੋਈ ਵੀ ਰੌਲਾ ਨਹੀਂ, ਕੋਈ ਗੋਲਾ ਨਹੀਂ, ਔਰ ਬਹੁਤ ਵਧੀਆ ਲੱਗਿਆ ਮੈਨੂੰ ਵਿਆਹ ਦੇ ਵਿੱਚ। ਤੇ ਇੱਧਰ ਸਾਡੇ ਦੀਦੀ ਵੀ ਆਏ ਵੇ ਆ, ਯੋਵਨ ਆ ਗਿਆ, ਇਹ ਮੇਰੀ ਨਣਦ ਦਾ ਬੇਟਾ ਆ ਯੋਵਨ, ਔਰ ਇਹ ਵੀ ਖੇਲ ਰਹੇ ਤੇ ਨਣਦ ਵੀ ਆਈ ਹੋਈ ਤੀ ਮੇਰੀ।
तो ये भी ਦੀਦੀ ਵੀ ਖੜੇ ਆ ਔਰ ਸਾਹਮਣੇ ਨਾਲ ਹੀ, ਤੇ ਇਹ ਇਹਨਾਂ ਦੇ ਫਰੈਂਡ ਹੈ ਜੋ ਮੈਨੂੰ ਮਿਲਾ ਰਹੇ ਤੇ, ਬਟ ਮੈਨੂੰ ਇੰਨੀ ਨਹੀਂ ਪਛਾਣ ਕਿਸੇ ਦੀ, ਕਿਉਂਕਿ ਅਗਰ ਮੈਨੂੰ ਪਛਾਣ ਹੈ ਤਾਂ ਮੈਂ ਬੁਲਾ ਲੈਂਦੀ ਹੈ, ਅਗਰ ਮੈਨੂੰ ਪਛਾਣ ਨਹੀਂ ਹੁੰਦੀ ਤਾਂ ਮੈਂ ਨਹੀਂ ਬੁਲਾਉਂਦੀ, ਹੈ ਨਾ। ਤੇ ਹੁਣ ਆ ਗਏ ਹਾਂ ਜੀ ਅਸੀਂ ਅੰਦਰ, ਅੰਦਰ ਪੀਂਦੇ ਹਾਂ ਜੀ ਚਾਹ ਪਾਣੀ। ਤੇ ਲੋ ਜੀ, ਵਿਆਹ ਕੇ ਵਿੱਚ ਮਿਲ ਗਏ ਆਪਾਂ ਮੇਲੀ ਗੇਲੀ, ਔਰ ਇੱਧਰ ਦੀਦੀ ਲੱਗਦੇ ਆ ਨਾ?
ਮੇਰੀ ਸੱਸ ਆ।
ਸੱਸ ਵਾਲੀ। ਫਿਰ ਮੇਰੀ ਮਾਸੀ, ਸਾਡੇ ਮਾਸੀ ਹੈ ਇੱਧਰ, ਔਰ ਇੱਧਰ ਦੀਦੀ ਹੈ ਜੋ ਮੇਰੀ ਨਣਦ ਹੈ, ਔਰ ਇਹ ਆਪਣੇ ਇਹ ਇਹ ਫਰੈਂਡ ਹੈ ਦੀਦੀ ਕੇ, ਔਰ ਇੱਕ ਸਾਰ ਕੇ ਸੂਟ ਪਾਏ ਆ ਤਿੰਨਾਂ ਨੇ, ਬਹੁਤ ਵਧੀਆ।
ਦੋਸਤ ਆ।
ਤੇ ਦੇਖੋ ਜੀ, ਕਮੈਂਟ ਕਰਕੇ ਦੱਸਿਓ ਵੀ ਸੂਟਾਂ ਕੇ ਕਲਰ ਕਹੇ ਜੇ ਲੱਗ ਰਹੇ ਆ। ਸੂਟਾਂ ਕੇ ਕਲਰ ਦੱਸਿਓ ਵੀ ਇਹੀ ਰਿਵਾਜ ਹੈ ਜਾਂ ਕਿਸ ਤਰ੍ਹਾਂ ਕੇ ਹੈ, ਜ਼ਰੂਰ ਦੱਸਿਓ, ਹਨਾ। ਤੇ ਬਾਕੀ ਫੋਟੋ ਵੀ ਲੈ ਲੈਣੀ ਹੈ ਇੱਕ, ਹਨਾ। ਤੇ ਲੋ ਜੀ, ਸੂਟ ਹੀ ਸੂਟ ਹੈ, ਕਲਰ ਹੀ ਕਲਰ। ਅੱਜ ਵਿਆਹ ਦੇ ਵਿੱਚ ਦਿਖ ਰਹੇ ਆ ਵੀ ਕਿਹੜੇ ਕਿਹੜੇ ਕਲਰਾਂ ਦੇ ਸੂਟਾਂ ਦਾ ਰਿਵਾਜ ਹੈ। ਉਹ ਨਹੀਂ ਦਿਖਦੇ ਹੈਗੇ, ਜਦੋਂ ਆਪਾਂ ਬਾਹਰ ਨਿਕਲਦੇ ਆ ਨਾ, ਫਿਰ ਪਤਾ ਲੱਗਦਾ ਆ। ਤੇ ਵਾਕਈ ਵਧੀਆ ਲੱਗ ਰਹੇ ਆ ਕਲਰ ਪਾਏ ਵੇ, ਫਰੋਜੀ ਕਲਰ ਹਨਾ, ਫਰੋਜੀ ਹੈ ਨਾ, ਫਰੋਜੀ ਕਲਰ ਅੱਛਾ ਲੱਗ ਰਿਹਾ ਆ ਵਾਕਈ। तो ਹੁਣ ਖਾਊਂਗੀ ਜੀ ਮੈਂ ਆਪਣਾ ਸੈਂਡਵਿਚ, ਪਕੌੜੇ ਔਰ ਗੁਲਾਬ ਜਾਮੁਨ।
तो लो जी, इधर मैं और वकील साहब बैठ के ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰ ਰਹੇ ਤੇ ਆਪਣੀ, ਔਰ ਅਸੀਂ ਦੋਨੋਂ ਵੀਡੀਓ ਸ਼ੂਟ ਕਰ ਰਹੇ ਤੇ, ਤੇ ਸਾਊਂਡ ਬਹੁਤ ਜ਼ਿਆਦਾ ਆ ਰਿਹਾ ਥਾ, ਇਸ ਕਰਕੇ ਮੈਨੂੰ ਰਿਕਾਰਡਿੰਗ ਕਰਨੀ ਪੈ ਰਹੀ ਹੈ। तो ਇੱਧਰ ਕੁੜੀ ਔਰ ਮੁੰਡਾ ਜੋ ਦੋਨੋਂ ਹੀ ਕੈਨੇਡਾ ਤੋਂ ਆਏ ਹੋਏ ਹੈ, ਉਹਨਾਂ ਦੀ ਮੈਰਿਜ ਥੀ, ਕਿਉਂਕਿ ਦੋਨੋਂ ਹੀ ਕੈਨੇਡਾ ਸੈਟਲ ਹੈ। ਔਰ ਹੁਣ ਮਿਲਾਨੇ ਆ ਕੁੜੀ ਨੂੰ।
ਦੁਲਹਨ ਵੀ ਦੇਖ ਲਓ। ਤੇ ਲੋ ਜੀ, ਵਧੀਆ ਲੱਗ ਰਿਹਾ, ਲੁੱਕ ਅੱਛੀ ਲੱਗ ਰਹੀ ਹੈ। ਜੋੜੀ ਵਧੀਆ ਦੋਨਾਂ ਕੀ ਵੈਸੇ,
ਹੈ ਨਾ?
ਹਾਂ, ਉਹ ਬੈਠੇ ਆ ਨਾ। ਹਾਂ, ਇਹ ਕਾਕੂ ਇਹਨਾਂ ਦਾ ਹੀ ਹੈ। ਤੇ ਲੋ ਜੀ, ਕੰਗ੍ਰੈਚੁਲੇਸ਼ਨ ਬਈ, ਇੱਕ ਵਾਰ ਫੇਰ ਵਧਾਈਆਂ ਬਹੁਤ ਬਹੁਤ। ਮੈਂ ਤਾਂ ਬਾਹਰ ਹੀ ਖੜੀ ਬਣਾ ਰਹੀ ਥੀ ਨੱਚਦੇ। हाँ, ਨਵੀਂ ਆਈ है। चलो, हेलो, ये हैं फ्रेंड्स, हमारे ਨਵੇਂ फ्रेंड्स हैं। तो एक फ्रेंड्स ये है। ये सिर्फ टिक्की, सिर्फ इन्होंने स्नैक्स लिए हैं दो।
ਨਣਦ ਕੀ ਬਣਾ ਦੇ, ਮੇਰੀ ਨਣਦ ਕੀ।
हेलो, ਛੋਟੀ ਜੀ ਨਣਦ। ਇਹ ਛੋਟੀ ਜੀ।
ਜਵਾਨ ਦੇਖ।
ਹਾਂ, ਸੱਸਾਂ ਵੀ ਜਵਾਨਾਂ ਬਈ ਅੱਜ ਕੱਲ੍ਹ, ਭੈਣਾਂ ਭੈਣਾਂ ਹੈ। ਇਹ ਸਹੀ ਗੱਲ ਹੈ।
लो जी, इधर बन रही है वीडियो दीदी ना की, दीदी बना रही है, फोटो खींच रही है। शुक्र है म्यूजिक नहीं चल रहा हैगा ਵਿੱਚ, ਨਹੀਂ ਮੈਨੂੰ ਮਿਊਟ ਕਰਨਾ ਪੈਂਦਾ। ਹਾਂ, ਬਹੁਤ ਜ਼ਿਆਦਾ ਸਾਊਂਡ ਆਉਂਦਾ ਹੈ। ਲਓ ਜੀ, मेरा दीदी के पास है, लिंक भेज दियो तुम्हें। हाँ, लिंक है ना के पास। ਅੱਜ ਨਾ बेचारी है दीदी।
ਤੋ ਲੋ ਜੀ, ਇੱਧਰ ਮੇਰੀਆਂ ਸਹੇਲੀਆਂ ਮਿਲ ਗਈਆਂ ਮੈਨੂੰ, 20 ਸਾਲ ਬਾਅਦ ਵਿਛੜੀਆਂ ਹੋਈਆਂ, ਤੇ ਅੱਜ ਮੈਨੂੰ ਵਿਆਹ ਦੇ ਵਿੱਚ ਮਿਲੀਆਂ। ਤੇ ਹੁਣ ਆਪਾਂ ਕਰਦੇ ਹਾਂ ਜੀ ਵਲੌਗ the and, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਤੇ ਅਗਲੇ ਵਲੌਗ ਦੇ ਵਿੱਚ ਦੇਖਿਓ ਜੀ।